ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਪਿੰਡ ਵਾਂਦਰ ਜਟਾਣਾ। ਵਾਂਦਰ ਜਟਾਣਾ ਪਿੰਡ ਆ ਜਿਹੜਾ ਮਿੱਤਰੋ, ਜਦੋਂ ਆਪਾਂ ਫਰੀਦਕੋਟ ਤੋਂ ਆਉਣੇ ਆ ਮਚਾਕੀ, ਤੇ ਮਚਾਕੀ ਤੋਂ ਗਾਂਹ ਪਿੰਡ ਆਉਂਦਾ ਵਾ ਢੀਮਾਂ ਵਾਲੀ, ਤੇ ਢੀਮਾਂ ਵਾਲੀ ਤੋਂ ਜਿਹੜਾ ਅਗਲਾ ਪਿੰਡ ਉਹ ਆ ਜਾਂਦਾ ਵਾ ਵਾਂਦਰ ਜਟਾਣਾ। ਤੇ ਵਾਂਦਰ ਜਟਾਣੇ ਪਿੰਡ ਤੋਂ ਜਿਹੜੀ ਸੜਕ ਫਿੱਡਿਆਂ ਨੂੰ ਜਾਂਦੀ ਆ ਨਾ, ਫਿੱਡਿਆਂ ਨੂੰ ਜਾਂਦੀ ਆ ਸੜਕ, ਉਹ ਸੜਕ ਦੇ ਉੱਤੇ ਬਾਈ ਬਲਕਰਨ ਸਿੰਘ ਵਪਾਰੀ ਆ ਬਾਈ, ਉਸ ਬਾਈ ਦੇ ਘਰੇ ਵੱਡੀਆਂ ਝੋਟੀਆਂ ਲਿਆਉਣ ਦੇ ਵਿੱਚ, ਵੱਡੀਆਂ ਵਹਿੜਾਂ ਲਿਆਉਣ ਦੇ ਵਿੱਚ ਬਾਈ ਦਾ ਬਹੁਤ ਵੱਡਾ ਨਾਮ ਨਾਮ ਆ ਮਿੱਤਰੋ।
ਹਾਂਜੀ।
ਅੱਜ ਉਸੇ ਤਰ੍ਹਾਂ ਦੇ ਵਿੱਚੋਂ ਇੱਕ ਚੰਗੇ ਸੀਮਨ ਦੀ, ਇੱਕ ਚੰਗੇ ਫਾਰਮ ਦੀ ਪਲੂਣ ਵੱਛੀ ਤੁਹਾਡੇ ਲਈ ਲੈ ਕੇ ਆਏ ਆ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਹੁਣਾਂ ਦੇ ਬੱਚੇ। ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ।
ਸਿਹਤਾਂ ਤੇ ਪਰਿਵਾਰ ਬਾਈ?
ਬਹੁਤ ਵਧੀਆ।
ਸ਼ੁਕਰ ਆ ਰੱਬ ਦਾ। ਨਵੇਂ ਸਾਲ ਦੀਆਂ ਮੁਬਾਰਕਾਂ ਬਾਈ ਤੁਹਾਨੂੰ।
ਵਧੀਆ, ਤੁਹਾਨੂੰ ਵੀ ਬਹੁਤ।
ਠੀਕ ਆ ਪੁੱਤ, ਨਾਮ ਦੱਸ ਦਈਏ ਇੱਕ ਵਾਰੀ ਆਪਣੇ ਪਾਪੇ ਦਾ, ਆਪਣੇ ਪਾਪੇ ਦਾ ਜੋ ਵਪਾਰ ਦਾ ਕੰਮ ਆ ਜਿਨ੍ਹਾਂ ਦਾ, ਉਹਨਾਂ ਦਾ ਲਖਵਿੰਦਰ ਸਿੰਘ ਹੈ, ਬਲਕਰਨ ਸਿੰਘ।
ਤਾਜ ਸਿੰਘ, ਲਖਵਿੰਦਰ ਸਿੰਘ, ਬਲਕਰਨ ਸਿੰਘ।
ਅੱਛਾ ਬਾਈ, ਇੱਕ ਵੈੜ ਵੇਚਣੀ ਆਪਾਂ ਹਨਾ, ਇਹ ਖਰੀਦੀ ਹੋਈ ਹੋਈ ਆਪਣੀ, ਪਹਿਲਣੀ ਆ ਬਾਈ?
ਹਾਂਜੀ ਹਾਂਜੀ। ਪਹਿਲਾਂ ਨੂੰ ਪਿਓਰ ਦੋ ਦੰਦ,
ਕਿੰਨੇ ਦੰਦਾਂ ਮੂੰਹ ਬਾਈ? ਪਿਓਰ ਦੋ ਦੰਦ। ਆਪ ਕਿਹੜੇ ਸੀਮਨ ਦੀ ਇਹ?
ਆਪ ਚਾਲੀ ਇੱਕ ਸੌ ਵੀਹ ਦੀ ਆ,
ਠੀਕ ਆ। ਅੱਗੇ ਕਿਹੜਾ ਲੱਗਾ ਇਹਨੂੰ?
ਬਰੂਡ ਤੋਂ ਗੱਭਣ ਆ ਜੀ।
ਬਰੂਡ ਤੋਂ ਗੱਭਣਾ, ਚਾਲੀ ਇੱਕ ਵੀਹ ਦੀ ਇਹ ਆਪ ਆ, ਅੱਗੇ ਬਰੂਡ ਤੋਂ ਗੱਭਣਾ। ਦਿਨ ਕਿੰਨੀ ਤਰੀਕ ਨੂੰ ਇਹਦੇ ਪੂਰੇ ਹੁੰਦੇ ਆ?
ਦਿਨ ਦਸ ਤਰੀਕ ਨੂੰ ਪੂਰੇ ਹੁੰਦੇ ਆ।
ਦਸ ਤਰੀਕ ਨੂੰ ਪੂਰੇ ਹੁੰਦੇ ਆ। ਲੇਵਾ ਲੂਵਾ ਤਾਂ ਹੋਣੀ ਬਹੁਤ ਚੰਗਾ ਤਿਆਰ ਕਰੀ ਫਿਰਦੀ ਹੈ ਨਾ, ਰਿਕਾਰਡ ਤੋੜ ਦੂਗੀ ਲੇਵੇ ਵਾਲੇ ਦਾ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਮੁਤਾਬਕ ਪੁੱਤ?
ਦੁੱਧ ਤੀਹ ਪੈਂਤੀ ਲੀਟਰ ਠੰਡਾ ਐਂ ਦੇਊਗੀ।
ਹਾਂ, ਟੋਰਨਾ ਦੇ ਜੂਗੀ ਹਨਾ।
ਹਾਂਜੀ।
ਬਰੀਕੀ ਬਰੂਕੀ ਚੰਗੀ ਆ ਵੱਛੀ ਦੇ ਵਿੱਚ। ਅੱਛਾ, ਫਾਰਮ ਚੋਂ ਖਰੀਦੀ ਸੀ ਘਰੋਂ?
ਬਹੁਤ ਚੰਗੇ ਫਾਰਮ ਚੋਂ ਆਈ ਸੀ।
ਬਹੁਤ ਚੰਗੇ ਫਾਰਮ ਚੋਂ ਆਈ ਹੈ। ਰੇਟ ਪੁੱਤ ਦਾ ਫਿਰ ਕੀ ਤੈਅ ਕੇ
ਰੇਟ ਇੱਕ ਲੱਖ ਪਚਵੰਜਾ ਹਜ਼ਾਰ ਕਰ
ਦੇ ਦੇ ਲੈਣ ਵਾਲਾ ਯਾਰ? ਹਾਂ ਨਾ ਖੁੱਲਾ ਜਿਹਾ ਕਰਦੇ, ਨਵਾਂ ਸਾਲ ਆ, ਫਿਰ ਨਾ ਗੁੱਸੇ ਨਾ ਕਰਦੀ ਮੇਰੇ ਸਿਰ ਉੱਤੇ ਹੈ।
ਮਾਨ ਤਾਨ ਕਰ ਦਾਂਗੇ, ਕਰਦੇ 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 ਠੀਕ।
ਠੀਕ ਆ। ਅੱਛਾ, ਨੰਬਰ ਆਪਣਾ ਕਿੰਨਾ ਵਾ?
ਚੁਰਾਨਵੇਂ ਇੱਕ ਸੌ ਛਿਹੱਤਰ ਗਿਆਰਾਂ ਛੇ ਤਰਵੰਜਾ।
ਚੁਰਾਨਵੇਂ ਇੱਕ ਸੌ ਛਿਹੱਤਰ ਗਿਆਰਾਂ ਛੇ ਤਰਵੰਜਾ, ਚੁਰਾਨਵੇਂ ਇੱਕ ਸੌ ਛਿਹੱਤਰ ਗਿਆਰਾਂ ਛੇ ਤਰਵੰਜਾ ਹਨਾ, ਚੁਰਾਨਵੇਂ ਇੱਕ ਸੌ ਛਿਹੱਤਰ ਗਿਆਰਾਂ ਛੇ ਤਰਵੰਜਾ ਬਾਈ ਹੁਣਾਂ ਦਾ ਨੰਬਰ ਆ।
ਹਾਂਜੀ।
ਪਿੰਡ ਵਾਂਦਰ ਜਟਾਣਾ ਵਾ, ਜ਼ਿਲ੍ਹਾ ਫਰੀਦਕੋਟ ਆ ਮਿੱਤਰੋ। ਤੇ ਤੀਜਾ ਪਿੰਡ ਆ ਫਰੀਦਕੋਟ ਤੋਂ, ਦੋ ਪਿੰਡ ਪਾਰ ਕਰਨ ਤੋਂ ਬਾਅਦ ਤੀਜਾ ਪਿੰਡ ਆ ਜਾਂਦਾ ਵਾ। ਬਲਕਰਨ ਬਾਈ ਦਾ ਨਾਮ ਆ, ਫਿੱਡੇ ਵਾਲੀ ਸੜਕ ਤੇ ਬਾਈ ਦਾ ਘਰ ਆ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ। ਫਿਰ ਵੱਛੀ ਦੱਸੋ ਕਿਵੇਂ ਆ, ਕਿਵੇਂ ਲੱਗਦੀ ਆ, ਕਮੈਂਟਾਂ ਦੇ ਵਿੱਚ ਕਰਿਓ ਲੇਖਾ ਜੋਖਾ ਸਾਂਝਾ।